ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh Suri. ਸਾਥੀਓ, ਇੱਕ ਵਾਰ ਫਿਰ ਤੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸਵਾਲ ਖੜੇ ਹੋਏ ਨੇ ਤੇ ਅਮਨ ਕਾਨੂੰਨ ਦੀ ਅਜਿਹੀ ਸਥਿਤੀ ਬਣੀ ਹੈ ਕਿ ਦਿਲ ਬੇਚੈਨ ਹੁੰਦਾ ਹੈ। ਦੱਸ ਦਈਏ, ਬੰਗਿਆਂ ਦੇ ਨੇੜੇ ਪੈਂਦੇ ਪਿੰਡ ਹੱਪੋਵਾਲ ਵਿਖੇ ਪਿੰਡ ਦੇ ਸਰਪੰਚ ਗੁਰਿੰਦਰ ਭਲਵਾਨ ਦੇ ਉੱਤੇ ਹਮਲਾ ਹੋਇਆ, ਗੋਲੀਆਂ ਚਲਾਈਆਂ ਗਈਆਂ, ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਉਸ ਦੇ ਆਧਾਰ ਤੇ ਗੱਲ ਕਰੀਏ ਤਾਂ ਗੁਰਿੰਦਰ ਭਲਵਾਨ ਆਪਣੇ ਖੇਤਾਂ ਵਿੱਚ ਆਪਣੀ ਲੇਬਰ ਤੋਂ ਕੰਮ ਕਰਵਾ ਰਿਹਾ ਸੀ ਤਾਂ ਅਚਾਨਕ ਉੱਥੇ ਜਿਹੜੇ ਅਣਪਛਾਤੇ ਵਿਅਕਤੀ ਆ ਜਾਂਦੇ ਆ, ਮਾੜੇ ਅਨਸਰ ਆ ਜਾਂਦੇ ਆ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ। ਹਾਲਾਂਕਿ ਗੁਰਿੰਦਰ ਭਲਵਾਨ ਸਤਰਕ ਹੋ ਜਾਂਦਾ ਤੇ ਆਪਣੇ ਲਾਇਸੈਂਸੀ ਹਥਿਆਰ ਨਾਲ ਜਵਾਬ ਦਿੰਦਾ ਹੈ, ਮੁੱਠਭੇੜ ਹੁੰਦੀ ਹੈ, ਪਲਟਵਾਰ ਹੁੰਦਾ, ਲੇਕਿਨ ਇੱਕ ਗੋਲੀ ਦੱਸਦੇ ਆ ਕਿ ਗੁਰਿੰਦਰ ਭਲਵਾਨ ਦੀ ਬਾਡੀ ਦੇ ਨਾਲ ਕਨੈਕਟ ਹੁੰਦੀ ਹੈ, ਬੱਖੀ 'ਚ ਵੱਜਦੀ ਹੈ, ਗੁਰਿੰਦਰ ਭਲਵਾਨ ਜ਼ਖਮੀ ਹੋ ਜਾਂਦਾ ਹੈ। ਗੁਰਿੰਦਰ ਭਲਵਾਨ, ਇਸ ਗੱਲ ਨੂੰ ਅਸੀਂ ਨੋਟ ਕਰੀਏ ਕਿ ਪਿੰਡ ਦਾ ਸਰਪੰਚ ਹੈ ਔਰ ਉਹ ਜ਼ਖਮੀ ਹੋ ਜਾਂਦਾ ਗੋਲੀ ਲੱਗਣ ਤੋਂ ਬਾਅਦ, ਜਿਸ ਨੂੰ ਢਾਹਾਂ ਵਿਖੇ ਲਿਜਾ ਕੇ ਇੱਕ ਹਸਪਤਾਲ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਜਿੱਦੀ ਇਹ ਖਬਰ police ਪ੍ਰਸ਼ਾਸਨ ਤੱਕ ਪਹੁੰਚਦੀ ਹੈ, police ਪ੍ਰਸ਼ਾਸਨ ਅਲਰਟ ਹੁੰਦਾ, ਡੀਐਸਪੀ ਹਰਜੀਤ ਸਿੰਘ ਰੰਧਾਵਾ ਤੁਰੰਤ ਮੌਕੇ ਤੇ ਪਹੁੰਚਦੇ ਆ ਤੇ ਉਹਨਾਂ ਨੇ ਪੂਰਾ ਜਾਇਜ਼ਾ ਲਿਆ, ਤਫਤੀਸ਼ ਚੱਲ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਜਲਦੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ ਵੱਡੇ ਸਵਾਲ ਇਹ ਨੇ ਕਿ ਪੰਜਾਬ ਦੀ ਸਥਿਤੀ ਜਿਹੜੀ ਹੈ ਆਏ ਦਿਨ ਡਾਮਾਡੋਲ ਹੋ ਰਹੀ ਹੈ। ਪੰਜਾਬ ਗੁਰੂਆਂ ਪੀਰਾਂ ਦੇ ਨਾਮ ਤੇ ਵਸਦਾ, ਲੇਕਿਨ ਜੇ ਇੱਥੇ ਇਸ ਤਰੀਕੇ ਗੋਲੀਆਂ ਸ਼ਰੇਆਮ ਚੱਲਣਗੀਆਂ ਤਾਂ ਲੋਕਾਂ ਦੇ ਅੰਦਰ ਡਰ ਪਨਪਦਾ। ਇਹ ਸਵਾਲ ਨੇ ਕਿ ਹਥਿਆਰ ਕਿੱਥੋਂ ਆਉਂਦੇ ਆ ਤੇ ਐਡਾ ਹੌਸਲਾ ਕਿੱਥੋਂ ਆਉਂਦਾ ਕਿ ਤਾਬੜ ਤੋੜ ਜਿਹੜੀਆਂ ਗੋਲੀਆਂ ਆਮ ਪਿੰਡਾਂ 'ਚ ਜਾ ਕੇ ਖੇਤਾਂ 'ਚ ਕੰਮ ਕਰਦੇ ਵਿਅਕਤੀਆਂ ਤੇ ਚਲਾਈਆਂ ਜਾਣ। ਕਾਰਨ ਕੀ ਹੈ? ਕੋਈ ਰੰਜਿਸ਼ ਸੀ, ਕੋਈ ਐਕਸਟੋਰਸ਼ਨ ਸੀ ਜਾਂ ਪਿੱਛੇ ਕਾਰਨ ਕੀ ਹੈ, ਉਹ ਹਾਲੇ ਤੱਕ ਸਾਹਮਣੇ ਨਹੀਂ ਆਇਆ। ਲੇਕਿਨ ਜਿਹੜਾ ਗੁਰਿੰਦਰ ਭਲਵਾਨ ਸਰਪੰਚ ਹੈ, ਉਹ ਜ਼ਖਮੀ ਜ਼ਰੂਰ ਹੋਇਆ। ਦਿਖਾਣੇ ਮੌਕੇ ਦੀਆਂ ਤਸਵੀਰਾਂ।
ਨਾਮ ਪਤਾ ਤੁਹਾਨੂੰ?
ਹਾਂਜੀ ਸਰ, ਇੱਕ 45 ਸਾਲ ਦੇ ਏਜ ਦੇ ਗੁਰਿੰਦਰ ਸਿੰਘ ਪਿੰਡ ਹੱਪੋਵਾਲ ਤੋਂ ਆਏ ਨੇ ਸਾਡੇ ਕੋਲ। ਉਹਨਾਂ ਦੇ ਗਨ ਸ਼ਾਟ, ਇੱਕ ਗੋਲੀ ਦਾ ਵਾਕਿਆ ਆਇਆ ਜੀ ਸਾਹਮਣੇ, ਗੋਲੀ ਵੱਜੀ ਹੈ ਜੀ। ਪੇਟ ਦੇ ਸੱਜੇ ਪਾਸੇ ਗੋਲੀ ਵੱਜੀ ਹੈ ਜੀ ਤੇ ਗੋਲੀ ਦੇ ਕਰਕੇ ਪੇਟ ਦੇ ਅੰਦਰ ਕਾਫੀ ਨੁਕਸਾਨ ਪਹੁੰਚਿਆ ਹੈ ਤੇ ਗੋਲੀ ਜਿਹੜੀ ਹੈਗੀ ਰੀੜ੍ਹ ਦੀ ਹੱਡੀ ਵਿੱਚ ਜਾ ਕੇ ਰੁਕ ਗਈ ਹੈ। ਪੇਸ਼ੈਂਟ ਦੀ ਹਾਲਤ ਹਜੇ ਨਾਜ਼ੁਕ ਹੀ ਹੈ ਜੀ ਤੇ ਪੇਸ਼ੈਂਟ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਆਪਾਂ ਇਹਨੂੰ higher centre Dayanand Medical Ludhiana refer ਕੀਤਾ ਹੈ ਜੀ।
ਹੁਣ ਤੱਕ ਦੇ ਇਲਾਜ ਵਿੱਚ ਪਤਾ ਲੱਗਾ ਕਿੰਨੇ ਬੋਰ ਦੀ ਹੈ, ਐਮਐਮ ਦੀ ਹੈ ਗੋਲੀ, ਪਤਾ ਲੱਗ ਸਕਦਾ?
ਨਹੀਂ ਸਰ, ਇਹ ਨਹੀਂ ਪਤਾ ਲੱਗ ਸਕਦਾ ਜੀ।
ਇੱਕੋ ਸ਼ਾਟ ਆ?
ਇੱਕ ਸ਼ਾਟ ਹੈ ਜੀ, ਇੱਕ ਐਂਟਰੀ ਵੂੰਡ ਹੈ ਜੀ, ਪੇਟ ਦੇ ਸੱਜੇ ਪਾਸੇ ਹੈ।
ਇੱਕੋ ਹੀ ਹੈ ਜੀ?
ਇੱਕੋ ਹੈ।
ਐਂਟਰੀ।
ਅੱਜ ਕਰੀਬ ਵਕਤ 2 ਕੁ ਵਜੇ ਨਾਲ ਇੱਕ ਇਤਲਾਹ ਮਿਲੀ ਟੈਲੀਫੋਨ ਤੇ, ਜਿਸ ਵਿੱਚ ਗੁਰਿੰਦਰ ਸਿੰਘ ਸਰਪੰਚ ਹੱਪੋਵਾਲ, ਉਹ ਆਪਣੇ ਦੱਸਦਾ ਸੀ ਖੇਤਾਂ 'ਚ ਕੰਮ ਕਰ ਰਿਹਾ ਸੀ ਲੇਬਰ ਦੇ ਨਾਲ, ਤੇ ਉਸੇ ਦੌਰਾਨ ਇੱਕ ਦੋ ਅਣਪਛਾਤੇ ਵਿਅਕਤੀ ਜਿਹੜੇ ਉਹਦੇ ਖੇਤਾਂ ਵੱਲ ਆਏ ਤੇ ਉਹਨਾਂ ਨੇ ਉੱਤੇ ਫਾਇਰਿੰਗ ਕਰਤੀ। ਫਾਇਰਿੰਗ ਦੌਰਾਨ ਉਹਦੀ ਇੱਕ ਜਿਹੜਾ ਫਾਇਰ ਜਿਹੜਾ ਉਹਦੀ ਵੱਖੀ 'ਚ ਲੱਗਾ ਹੋਇਆ ਤੇ ਉਸ ਦੇ ਆਪਣੇ ਲਾਇਸੰਸੀ ਰਿਵਾਲਵਰ ਦੇ ਨਾਲ ਉਹਨੇ ਵੀ ਉਹਨਾਂ ਵਿਅਕਤੀਆਂ ਦੇ ਫਾਇਰ ਕੀਤੇ ਹੈ ਤੇ ਉਸ ਦੌਰਾਨ ਉਸਦੇ ਉਹ ਜਿਹੜੇ ਮੌਕੇ ਤੋਂ ਜਿਹੜੇ ਦੋਸ਼ੀ ਜਿਹੜੇ ਭੱਜ ਗਏ ਹੈ ਮੋਟਰਸਾਈਕਲ ਤੇ। ਉਹਨਾਂ ਦੇ ਬਾਅਦ ਜਿਹੜਾ ਉਹਨਾਂ ਦੇ ਨਾਲ ਦੇ ਜਿਹੜੇ ਸਾਥੀ ਸੀ, ਉਹਨਾਂ ਨੇ ਇਹਨੂੰ ਹਸਪੀਟਲ ਦਾਖਲ ਕਰਾਇਆ, ਜਿਹੜਾ ਹਸਪੀਟਲ ਦੌਰਾਨ ਇਹ ਇਲਾਜ ਜਿਹੜਾ ਉਹ ਇਸ ਟਾਈਮ ਠੀਕ ਆ, ਜਾਨ ਖਤਰੇ ਤੋਂ ਬਾਹਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈ। ਜਿਹੜੇ ਉਹ ਉਹਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ ਜਾਵੇਗੀ ਤੇ ਜਿਹੜੇ ਦੋਸ਼ੀਆਂ ਨੂੰ ਜਿਹੜਾ ਤੁਰੰਤ ਗ੍ਰਿਫਤਾਰ ਕੀਤਾ ਜਾਵੇਗਾ।